Audio Jungle. Audio Jungle.
MAND NEWS PUNJAB ਦੇਖਣ ਵਾਲੇ ਸਮੁੱਚੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪ੍ਰਮਾਤਮਾ ਪਾਸੋਂ ਅਸੀਂ ਕਾਮਨਾ ਕਰਦੇ ਹਾਂ, ਕਿਉਂਕਿ ਜੇ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋ ਤੇ ਤਾਂ ਹੀ ਤੁਸੀਂ ਸਾਡੀਆਂ ਵੀਡੀਓਜ਼ ਦੇਖਦੇ ਹੋ, ਤੇ ਅਸੀਂ ਪ੍ਰਮਾਤਮਾ ਪਾਸੋਂ ਤੁਹਾਡੀ ਤੰਦਰੁਸਤੀ ਅਤੇ ਤੁਹਾਡੀਆਂ ਲੰਮੀਆਂ ਉਮਰਾਂ ਦੀ ਦੁਆ ਮੰਗਦੇ ਹਾਂ। ਸੋ ਦੋਸਤੋ, ਹਾਜ਼ਰ ਹਾਂ ਅੱਜ ਦੇ ਮੌਸਮ ਦੀ ਅਪਡੇਟ ਲੈ ਕੇ। ਅੱਜ ਉੱਨੀ ਸਤੰਬਰ ਹੋ ਚੁੱਕਿਆ, ਦਿਨ ਸ਼ੁੱਕਰਵਾਰ ਆ ਤੇ ਚਾਰ ਦਿਨ ਅੱਸੂ ਦਾ ਮਹੀਨਾ ਜਾ ਚੁੱਕਿਆ। ਮੌਸਮ ਦੀ ਅਪਡੇਟ ਇਹ ਆ ਵੀ ਕੱਲ ਜੋ ਮੌਸਮ ਦੀ ਅਪਡੇਟ ਸੀ ਉਹਦੇ ਵਿੱਚ ਥੋੜਾ ਜਿਹਾ ਫਰਕ ਇਹ ਪੈ ਗਿਆ ਵੀ ਜਿਹੜੇ ਰਾਤ ਲੰਘ ਕੇ ਗਈ ਆ, ਇਸ ਰਾਤ ਨੂੰ ਜਿਹੜੀ ਬਾਰਿਸ਼ ਪੰਜਾਬ 'ਚ ਪੈਣ ਦੀ ਸੰਭਾਵਨਾ ਸੀ ਉਹ ਡਿਲੇ ਹੋ ਗਈ ਕੁਝ ਟਾਈਮ ਲਈ, ਕਿਉਂਕਿ ਉਹ ਬੱਦਲਾਂ ਦਾ ਪੈਚ ਜਿਹੜਾ ਪਾਕਿਸਤਾਨ ਦੀ ਤਰਫ ਤੋਂ ਚੱਲ ਕੇ ਜਿਹਨੇ ਪੰਜਾਬ, ਕੁਝ ਹਰਿਆਣਾ, ਦਿੱਲੀ ਤੱਕ ਦਾ ਏਰੀਆ ਕਵਰ ਕਰਨਾ ਸੀ, ਕੁਝ ਰਾਜਸਥਾਨ ਦਾ ਹਿੱਸਾ, ਉਹ ਬੱਦਲਾਂ ਦਾ ਪੈਚ ਜਿਹੜਾ ਹੈ ਚੱਲਣ ਦੇ ਵਿੱਚ ਉਹਨੂੰ ਦੇਰੀ ਹੋਈ। ਉਹ ਜਿਹੜੀ ਸੰਭਾਵਨਾ ਅੱਜ ਦਿਨ ਵੇਲੇ ਕਿਸੇ ਵੀ ਟਾਈਮ ਉਹ ਜਿਹੜਾ ਬੱਦਲਾਂ ਦਾ ਪੈਚ ਪਾਕਿਸਤਾਨ ਤੋਂ ਪੰਜਾਬ ਦੇ ਵਿੱਚ ਪ੍ਰਵੇਸ਼ ਕਰੂਗਾ ਤੇ ਜਿਹਦੇ ਨਾਲ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਦੀ ਅੱਜ ਸੰਭਾਵਨਾ ਬਣੀ ਹੋਈ ਆ। ਸੌ ਪਰਸੈਂਟ ਸੰਭਾਵਨਾ ਨਹੀਂ ਹੈ, ਮੌਨਸੂਨ ਦੀ ਵਾਪਸੀ ਹੋਣੀ ਆ, ਵੀ ਇਹ ਪੰਜਾਬ ਦੇ ਕੁਝ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦੀ ਆ ਮੌਨਸੂਨ ਜਾਂਦੀ ਜਾਂਦੀ, ਜਿਹਦੇ ਵਿੱਚ ਅੰਮ੍ਰਿਤਸਰ ਤੋਂ ਲੈ ਕੇ ਤਰਨਤਾਰਨ, ਆਪਣਾ ਜਿਹੜਾ ਹੈਗਾ ਆ ਜਾਂਦਾ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਪਠਾਨਕੋਟ, ਇੱਧਰ ਫਿਰ ਚੰਡੀਗੜ੍ਹ ਵਾਲੀ ਸਾਈਡ ਆ ਜੋ ਰੋਪੜ ਤੇ ਨਾਲ ਲੁਧਿਆਣਾ, ਇਹ ਏਰੀਏ ਜਿਹੜੇ ਆ ਕਵਰ ਹੋ ਸਕਦੇ ਆ ਬੱਦਲਵਾਲੀ 'ਚ। ਤੇ ਆਪਣਾ ਸੰਗਰੂਰ ਤੋਂ ਲੈ ਕੇ ਮਲੇਰਕੋਟਲਾ, ਬਠਿੰਡਾ, ਅਬੋਹਰ, ਫਾਜ਼ਿਲਕਾ, ਇਹ ਜਿਹੜੀ ਸਾਈਡ ਆ ਇੱਥੇ ਸ਼ਾਇਦ ਬੱਦਲਵਾਲੀ ਵੀ ਨਾ ਹੋਵੇ। ਸੋ ਦੋਸਤੋ, ਇਹ ਜਿਹੜਾ ਬੱਦਲਾਂ ਦਾ ਜੋ ਪੈਚ ਆਉਣਾ, ਇਹ ਮੌਨਸੂਨ ਦੀ ਵਾਪਸੀ ਆ ਤੇ ਇਹ ਪੰਜਾਬ ਦੇ ਕੁਝ ਹਿੱਸਿਆਂ ਨੂੰ ਜਿੱਥੇ ਪ੍ਰਭਾਵਿਤ ਕਰੂਗਾ, ਉੱਥੇ ਅੱਜ ਸਾਰਾ ਦਿਨ ਹਮ ਆਪਣਾ ਜਿਹੜਾ ਰਾਜਸਥਾਨ ਦਾ ਅੱਧਾ ਹਿੱਸਾ, ਤਕਰੀਬਨ ਸਾਰਾ ਹੀ ਹਰਿਆਣਾ ਤੇ ਦਿੱਲੀ, ਇਹਨਾਂ ਦੇ ਵਿੱਚ ਵੀ ਜਿਹੜਾ ਬੱਦਲਵਾਲੀ ਬਣੀ ਰਹੂਗੀ ਤੇ ਮੀਂਹ ਪੈਣ ਦੀ ਜ਼ਿਆਦਾ ਕਿਤੇ ਸੰਭਾਵਨਾ ਨਹੀਂ ਹੈ, ਕਿਉਂਕਿ ਮੌਨਸੂਨ ਵਾਪਸ ਜਾ ਰਹੀ ਆ। ਹੋ ਸਕਦਾ ਵੀ ਪੰਜਾਬ ਦੇ ਵਿੱਚ ਥੋੜੀ ਬਹੁਤੀ ਬੂੰਦਾਬਾਂਦੀ ਕਰ ਜੇ। ਜੇ ਪੰਜਾਬ ਦੇ ਵਿੱਚ ਬਾਰਿਸ਼ ਹੋ ਜਾਂਦੀ ਆ ਤਾਂ ਉਹ ਜਿਹੜੀ ਬੱਦਲਾਂ ਦੀ ਜਿਹੜੀ ਪਾਵਰ ਆ ਉਹ ਕਾਂ ਜਾਂਦੇ ਆ, ਫਿਰ ਘੱਟ ਹੋ ਜਾਂਦੀ ਆ। ਇਸ ਕਰਕੇ ਜਿਹੜਾ ਹਰਿਆਣਾ, ਦਿੱਲੀ ਤੱਕ ਜਦੋਂ ਇਹ ਪੈਚ ਪਹੁੰਚੂਗਾ, ਉੱਥੇ ਹੋ ਸਕਦਾ ਵੀ ਇਹ ਬਾਰਿਸ਼ ਨਾ ਦੇਵੇ।
ਸੋ ਦੋਸਤੋ, ਬਾਕੀ ਉੱਤਰ ਭਾਰਤ ਦਾ ਤਕਰੀਬਨ ਜਿਹੜਾ ਮੌਸਮ ਆ ਹੁਣ ਉਹ ਠੀਕ ਠਾਕ ਹੋਣ ਜਾ ਰਿਹਾ, ਕਿਉਂਕਿ ਜਦੋਂ ਮੌਨਸੂਨ ਦੀ ਵਾਪਸੀ ਹੋ ਗਈ, ਇੱਕ ਵਾਰੀ ਮੌਨਸੂਨ ਵਾਪਸ ਲੰਘ ਗਈ, ਫਿਰ ਬਾਰਿਸ਼ਾਂ ਥੰਮ ਜਾਂਦੀਆਂ ਨੇ। ਸੋ ਜਿਹੜੀਆਂ ਖਬਰਾਂ ਕੱਲ੍ਹ ਤੋਂ ਇੱਕ ਥੋੜ੍ਹੀਆਂ ਜਿਹੀਆਂ ਆ ਰਹੀਆਂ ਨੇ ਕਿ ਪੌਗ ਡੈਮ ਦਾ ਜਿਹੜਾ ਪਾਣੀ ਦਾ ਜਿਹੜਾ ਪੱਧਰ ਆ ਉਹ ਕਾਫੀ ਵਧਿਆ ਹੋਇਆ। ਪੌਗ ਡੈਮ ਦਾ ਪਾਣੀ ਵਧਣ ਵਧਣ ਦੇ ਕਾਰਨ ਜਿਹੜਾ ਸਤਲੁਜ ਦਾ ਧੂਸੀ ਬੰਨ੍ਹ ਆ ਜਿਹੜਾ ਉਹਨੂੰ ਖੋਰਾ ਕਹਿੰਦੇ ਲੱਗ ਰਿਹਾ। ਵੀ ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹੋ ਜਿਹੀ ਵਿਪਤਾ ਲੋਕਾਂ ਤੇ ਨਾ ਪਵੇ। ਵੈਸੇ ਖਤਰਾ ਬਣਿਆ ਹੋਇਆ ਦੱਸ ਰਹੇ ਸੀ ਖਬਰਾਂ ਦੇ ਵਿੱਚ। ਸੋ ਇਸ ਕਰਕੇ ਵੀ ਹੁਣ ਇਹ ਮੌਨਸੂਨ ਸਮਾਪਤ ਹੋ ਜਾਣੀ ਆ ਤੇ ਬਾਰਿਸ਼ਾਂ ਵੀ ਥੰਮ ਜਾਣੀਆਂ ਨੇ। ਤੇ ਦੋਸਤੋ, ਇਸ ਕਰਕੇ ਜਿਹੜਾ ਮੌਸਮ ਆ ਉਹ ਆਉਣ ਵਾਲੇ ਜਿਹੜੇ ਅਗਲੇ ਕੁਝ ਦਿਨਾਂ ਦੇ ਬਾਅਦ ਥੋੜ੍ਹਾ ਜਿਹਾ ਸਕੂਨ ਭਰਿਆ ਜਿਹਾ ਮੌਸਮ ਹੋ ਜਾਊਗਾ, ਪੱਛਮੀ ਹਵਾਵਾਂ ਚੱਲ ਪੈਣਗੀਆਂ। ਪਰ ਜਿਹੜਾ ਸਤੰਬਰ ਦਾ ਮਹੀਨਾ ਜਿਹੜੇ ਦਿਨ ਰਹਿੰਦੇ ਨੇ, ਇਹ ਮਹੀਨੇ ਜਿਹੜੇ ਮਤਲਬ ਧੁੱਪ ਤੇਜ਼ ਰਹੂਗੀ, ਜਿਸ ਕਾਰਨ ਗਰਮੀ ਦਾ ਥੋੜ੍ਹਾ ਜਿਹਾ ਮਾਹੌਲ ਬਣਿਆ ਰਹੂਗਾ। ਗਰਮੀ ਤੋਂ ਹਜੇ ਨਿਜਾਤ ਨਹੀਂ ਮਿਲੂਗੀ, ਕਿਉਂਕਿ ਹਮਸ ਦੇ ਕਾਰਨ ਜਿਹੜੀ ਗਰਮੀ ਮਹਿਸੂਸ ਜ਼ਰੂਰ ਹੁੰਦੀ ਰਹੂਗੀ। ਆ ਸਤੰਬਰ ਦਾ ਮਹੀਨਾ ਭਾਵੇਂ ਅੱਸੂ ਦਾ ਮਹੀਨਾ ਚੱਲ ਪਿਆ, ਪਰ ਅੱਧ ਅੱਸੂ ਤੋਂ ਜਾ ਕੇ ਹੀ ਗਾਹਾਂ ਜਿਹੜਾ ਮੌਸਮ ਠੰਡਾ ਹੋਣਾ ਸ਼ੁਰੂ ਹੁੰਦਾ। ਸੋ ਇਸ ਕਰਕੇ ਅੱਜ ਦਾ ਦਿਨ ਦੇਖ ਕੇ ਜਿਹੜੇ ਕਿਸਾਨ ਵੀਰ ਸਪਰੇਹਾਂ ਵਗੈਰਾ ਕਰਨੀਆਂ ਚਾਹੁੰਦੇ ਨੇ ਆਪਣੀ ਫਸਲ ਤੇ, ਉਹ ਕਰ ਸਕਦੇ ਹੋ, ਕਿਉਂਕਿ ਆਉਣ ਵਾਲੇ ਫਿਰ ਅਗਲੇ ਕੁਝ ਦਿਨ ਮੌਸਮ ਸਾਫ਼ ਸੁਥਰਾ ਰਹਿਣ ਵਾਲਾ। ਸੋ ਦੋਸਤੋ, ਇਸ ਕਰਕੇ ਕੋਈ ਵੀ ਖੇਤੀਬਾੜੀ ਨਾਲ ਸੰਬੰਧਿਤ ਕੰਮ ਤੁਸੀਂ ਕਰ ਸਕਦੇ ਹੋ, ਚਾਹੇ ਉਹ ਸਪਰੇਅ ਆ ਜਾਂ ਕੋਈ ਹੋਰ ਉਹੋ ਜਿਹਾ ਸਾਧਨ, ਕੋਈ ਪੱਠੇ ਡੱਕੇ ਬੀਜਣ ਵਾਲੇ ਨੇ, ਉਹ ਤੁਸੀਂ ਬੀਜ ਸਕਦੇ ਹੋ ਕਿ ਮੌਸਮ ਹੁਣ ਅਗਲੇ ਜਿਹੜਾ ਅੱਜ ਤੋਂ ਬਾਅਦ ਇਹ ਸਾਫ਼ ਵੀਹ ਤਰੀਕ ਤੋਂ ਤਾਂ ਤਕਰੀਬਨ ਉੱਤਰ ਭਾਰਤ ਦਾ ਤਕੜਾ ਹੀ ਹਿੱਸਾ ਜਿਹੜਾ ਹੈ ਉਹ ਸਾਫ਼ ਮੌਸਮ ਹੋ ਜੂ, ਤੇਜ਼ ਧੁੱਪ ਰਹੂਗੀ ਤੇ ਪੱਛਮੀ ਹਵਾਵਾਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਸੋ ਦੋਸਤੋ, ਇਹ ਅੱਜ ਦੀ ਮੌਸਮ ਦੀ ਅਪਡੇਟ ਸੀ ਤੇ ਅਗਲੀਆਂ ਜਾਣਕਾਰੀਆਂ ਲੈ ਕੇ ਫਿਰ ਦਿਨ ਵੇਲੇ ਕੋਈ ਚੰਗੀ ਵਧੀਆ ਕਿਸੇ ਮੁੱਦੇ ਤੇ ਗੱਲਬਾਤ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਸੋ ਜਦ ਤੱਕ ਦੇਖਦੇ ਰਹੋ MAND NEWS PUNJAB। ਸਾਰੇ ਹੀ ਦਰਸ਼ਕ ਵੀਰਾਂ ਦਾ, ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਆ ਜਿਹੜੇ ਤੁਸੀਂ ਸਾਨੂੰ ਇੰਨੀ ਸਪੋਰਟ ਕਰ ਰਹੇ ਹੋ। ਬਹੁਤ ਥੋੜ੍ਹੇ ਸਮੇਂ ਦੇ ਵਿੱਚ ਤੁਸੀਂ ਸਾਡੇ ਚੈਨਲ ਨੂੰ ਇੰਨੀ ਸਪੋਰਟ ਕੀਤੀ ਆ। ਸੋ ਦੂਸਰੀ ਬੇਨਤੀ ਇਹ ਵੀ ਕਰਦੇ ਆ ਵੀ ਅਸੀਂ ਨਵਾਂ ਸ਼ੁਰੂ ਕੀਤਾ ਪ੍ਰੋਗਰਾਮ ਆਪਣਾ, ਜਿਹਦੇ ਵਿੱਚ ਅੱਗੇ ਅਸੀਂ ਜਦੋਂ ਮੌਸਮ ਦੀ ਅਪਡੇਟ ਆ, ਮੌਸਮ ਕਲੀਅਰ ਰਹਿਣ ਲੱਗ ਗਿਆ, ਫਿਰ ਇਹਦੇ ਜ਼ਿਆਦਾ ਕੋਈ ਵਿਚਾਰ ਨਹੀਂ ਰੱਖ ਹੋਣੇ। ਫਿਰ ਤੁਹਾਨੂੰ ਜਿਹੜੀਆਂ ਅਖਬਾਰਾਂ ਦੀ ਹੈਡਲਾਈਨਜ਼ ਕੀ ਨੇ, ਸੁਰਖੀਆਂ ਕੀ, ਪੰਜਾਬ ਦੀਆਂ ਸਮੱਸਿਆਵਾਂ ਨੇ, ਇਹਨਾਂ ਤੇ ਗੱਲਬਾਤ ਲੈ ਕੇ ਹਾਜ਼ਰ ਹੋਇਆ ਕਰਾਂਗੇ ਤੇ ਦਿਨ ਵੇਲੇ ਕਿਸੇ ਪੱਖ ਦੇ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਸੋ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ, ਆਪਣਾ ਪਿਆਰ ਬਣਾਈ ਰੱਖਿਓ। ਅਸੀਂ ਭਰਪੂਰ ਜਾਣਕਾਰੀਆਂ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਸਾਰਿਆਂ ਦਾ ਧੰਨਵਾਦ।